ਮੇਰਾ ਨਾਮ ਅਮਰਜੀਤ ਸਿੰਘ ਨਾਗਰ ਹੈ ਜੀ।
ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਇਹੀ ਆ ਰਹੀ, ਦੱਸਤਾ ਜੀ ਪ੍ਰਧਾਨ ਸਾਹਿਬ ਨੇ ਤੁਹਾਨੂੰ ਪਹਿਲਾਂ ਹੀ ਕਿ ਜਿਹੜੇ ਚਲਾਨ ਆ ਲੋੜ ਤੋਂ ਵੱਡੇ ਆ, ਜਿਹੜੇ ਕਿ ਕ੍ਰੈਸ਼ਰ ਮਾਲਕ ਆ, ਦੂਜੇ ਟਿੱਪਰ ਮਾਲਕ ਜਿਹੜੇ ਕਿ ਅੱਗੇ ਵੀ ਕੰਡੀਸ਼ਨ ਡਾਊਨ ਆ, ਉਹ ਭਰ ਨਹੀਂ ਸਕਦੇ ਇੰਨਾ ਜੁਰਮਾਨਾ।
ਹੁਣ ਕੀ ਕਰ ਰਹੇ ਹੋ, ਅੱਜ ਕੀ ਕਰ ਰਹੇ ਹੋ?
ਇਹ ਅਣਮਿੱਥੇ ਸਮੇਂ ਵਾਸਤੇ ਹੜਤਾਲ ਹੈ ਜੀ, ਲੰਬੀ ਸਮੇਂ ਚੱਲੂਗੀ।
ਗੱਡੀਆਂ ਗੁੱਡੀਆਂ ਵੀ ਰੋਕੀਆਂ ਗਈਆਂ ਜਿਹੜੀ?
ਹਾਂਜੀ, ਗੱਡੀਆਂ ਰੋਕੀਆਂ ਗਈਆਂ ਸਾਰੀਆਂ। ਅਸੀਂ ਆਪਣੇ ਵੀ ਰੋਕੀਆਂ ਹੋਈਆਂ, ਹੋਰ ਵੀ ਜਿਹੜਾ ਆ ਰਿਹਾ ਕਿ ਵੀਰ ਭਰਾ ਨਾਲ ਰਿਕੁਐਸਟ ਕੀਤੀ ਜਾ ਰਹੀ ਹੈ ਕਿ ਰੋਕੋ। ਆਲ ਪੰਜਾਬ 'ਚ ਸਟ੍ਰਾਈਕ ਹੈ ਜੀ। ਸਰਕਾਰ ਕੋਲ ਮੰਗ ਇਹੀ ਕਰਦੇ ਕਿ ਪਹਿਲਾਂ ਤੇ ਜਿਹੜੇ ਬਿੱਲ ਵਾ, ਅੱਵਲ ਤੇ ਚਾਹੀਦੇ ਨਹੀਂ ਕਿ ਉਹ ਪ੍ਰਧਾਨ ਸਾਹਿਬ ਨੇ ਦੱਸਤਾ ਤੁਹਾਨੂੰ ਵੀ ਨਜਾਇਜ਼ ਵਾ, ਤੇ ਅਗਰ ਜੇ ਸਰਕਾਰ ਚਾਹੁੰਦੀ ਹੈ ਜ਼ਰੂਰ ਲਾਉਣਾ ਵੀ ਤੇ ਫਿਰ ਇਹਦੇ ਜੋ ਵਾਜਬ ਆ ਉਹ ਹੋਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਵੀਰ ਜੀ, ਗੱਲ ਇਸ ਤਰ੍ਹਾਂ ਵਾ ਕਿ ਦੇਸ਼ ਇੱਕ ਆ, ਕਾਨੂੰਨ ਇੱਕ ਆ। ਮਤਲਬ ਬਾਹਰ ਦੀਆਂ ਸਟੇਟਾਂ ਤੋਂ ਕੋਲਾ ਆ ਰਿਹਾ ਜੀ, ਮਾਈਨਿੰਗ ਦਾ ਪ੍ਰੋਸੈਸ ਆ ਜੀ, ਉਹ ਵੀ ਮਾਰਬਲ ਆ ਰਿਹਾ, ਉਹ ਵੀ ਮਾਈਨਿੰਗ ਦਾ ਪ੍ਰੋਸੈਸ ਆ। ਸਾਡੇ ਪੰਜਾਬ ਦੇ ਵਿੱਚ ਹੀ ਮਿੱਟੀ ਪੁੱਟ ਕੇ ਉਹਦੀ ਇੱਟ ਬਣਾਈ ਜਾਂਦੀ ਆ। ਮਿੱਟੀ ਦੀ ਪਹਿਲਾਂ ਮਾਈਨਿੰਗ ਹੁੰਦੀ ਆ, ਫੇਰ ਇੱਟ ਬਣਦੀ ਆ। ਉਹ ਜਿਹੜੀ ਇੱਟ ਅਸੀਂ ਭੱਠੇ ਤੋਂ ਲੈ ਕੇ ਆਉਂਦੇ ਆ, ਉਹ ਇੱਟ ਜਿਹੜੀ ਆ ਸਾਨੂੰ GST bill ਨਾਲ ਮਿਲਦੀ ਆ। ਦੂਸਰੀ ਗੱਲ, ਅਸੀਂ ਜਿਹੜੀ ਕੋਈ ਵੀ ਮਾਲ ਬਾਹਰਲੀ ਸਟੇਟ ਤੋਂ, ਜਿੱਦਾਂ ਕਿ ਹਿਮਾਚਲ ਜਾਂ ਫਿਰ J&K, ਜੇ ਉੱਧਰੋਂ ਕੋਲਾ ਜਾਂ ਮਾਰਬਲ GST bill ਨਾਲ ਆ ਸਕਦਾ ਤੇ ਸਾਨੂੰ ਇੱਧਰਲੀਆਂ ਸਟੇਟਾਂ ਦੇ ਵਿੱਚੋਂ ਮਤਲਬ ਇਹ ਜਿਹੜਾ ਮਾਲ ਆ, ਮਟੀਰੀਅਲ, ਇਹ ਤਿਆਰ ਮਟੀਰੀਅਲ ਆ, ਫੈਕਟਰੀ ਦਾ ਮਾਲ ਆ, ਨਾ ਕਿ ਇਹ ਮਤਲਬ ਸਿੱਧੀ ਮਾਈਨਿੰਗ ਆ। ਮਾਈਨਿੰਗ ਜਿਹੜੀ ਹੈਗੀ ਆ, ਜਿਹੜਾ ਕੋਈ ਵੀ ਫਾਰਮ ਆ ਜਾਂ ਮਾਈਨਿੰਗ ਆ, ਉਹ ਕ੍ਰੈਸ਼ਰ ਵਾਲੇ ਵਾਸਤੇ ਆ। ਮਤਲਬ ਸਾਡੀ ਮੰਗ ਇਹ ਆ ਕਿ ਨਾਲ ਦੀਆਂ ਦੋਵਾਂ ਸਟੇਟਾਂ ਦੇ ਵਿੱਚ ਜੇ ਗੱਡੀ ਬਗੈਰ ਬਿੱਲ ਤੋਂ ਜਾਂ ਕਿਸੇ ਡਾਕੂਮੈਂਟਸ ਘੱਟ ਹੁੰਦਾ, ਗੱਡੀ ਉਹ ਫੜਦੇ ਆ ਜਾਂ ਮਹਿਕਮਾ ਕੋਈ ਚਲਾਨ ਕਰਦਾ ਤੇ ਉਹਦਾ ਵੱਧ ਤੋਂ ਵੱਧ ਜੁਰਮਾਨਾ 25,000 ਰੁਪਈਆ ਜੀ। ਸਾਡੇ ਪੰਜਾਬ ਦੇ ਵਿੱਚ ਜੇ ਕੋਈ ਗੱਡੀ ਬਿਨਾਂ ਡਾਕੂਮੈਂਟਸ ਜਾਂ ਕਿਸੇ ਦਾ ਗੱਡੀ ਖਰਾਬ ਹੋ ਗਈ, ਉਹਦਾ ਬਿੱਲ ਲੇਟ ਹੋ ਗਿਆ, ਤੇ ਸਾਡੇ ਜੁਰਮਾਨਾ ਹੈਗਾ 2 ਤੋਂ ਲੈ ਕੇ 2.5 ਲੱਖ ਰੁਪਈਆ। ਸਾਡੀ ਸਰਕਾਰ ਅਗਾੜੀ ਬੇਨਤੀ ਆ ਕਿ ਇਹ ਜਾਂ ਤੇ ਬਿੱਲ ਨੂੰ ਜਿਹੜਾ ਕਿਊ ਫਾਰਮ ਆ ਜਾਂ ਐਕਸ ਫਾਰਮ ਆ, ਏ ਫਾਰਮ ਆ, ਇਹਨਾਂ ਨੂੰ ਮਾਫ ਕੀਤਾ ਜਾਏ। ਜੇ ਨਹੀਂ ਸਰਕਾਰ ਇਹ ਕਰ ਸਕਦੀ ਤੇ ਜਿਹੜਾ ਬਣਦਾ ਜੁਰਮਾਨਾ, ਜਿੱਦਾਂ ਕਿ ਦੂਸਰੀਆਂ ਸਟੇਟਾਂ ਦਾ, J&K, Himachal ਦਾ ਵਾ, ਓਨਾ ਕੁ ਜੁਰਮਾਨਾ ਜਿਹੜਾ ਕੋਈ ਵਾਜਬ ਜਿਹਾ ਜਿਹੜਾ ਕੋਈ ਕੀਤਾ ਜਾਏ, ਕਿਉਂਕਿ ਕਾਰੋਬਾਰ ਪਹਿਲਾਂ ਹੀ ਬਹੁਤ ਘਾਟੇ ਦੇ ਵਿੱਚ ਜਾ ਰਹੇ ਨੇ ਜੀ। ਬਸ ਇਹੋ ਹੀ ਸਾਡੀ ਮੰਗ ਆ ਜੀ। ਇਹ ਜੀ 31 ਤਰੀਕ ਦੀ ਹੜਤਾਲ ਕੀਤੀ ਦੀ ਆਪਾਂ ਜੀ।
ਕਦ ਤੱਕ ਜਾਰੀ ਰਹੇਗੀ?
ਇਹ ਅਣਮਿੱਥੇ ਸਮੇਂ ਵਾਸਤੇ ਆ ਜੀ, ਜਿੰਨਾ ਚਿਰ ਕੋਈ ਇਹਦਾ ਹੱਲ ਨਹੀਂ ਹੁੰਦਾ ਜੀ। ਅਗਲੀ ਰਣਨੀਤੀ, ਜਿੰਨਾ ਚਿਰ ਮਤਲਬ ਨਹੀਂ ਕੋਈ ਮਸਲਾ ਹੱਲ ਹੁੰਦਾ ਤੇ ਸਾਰੇ ਮਾਲਕਾਂ ਨੇ ਆਪਣੀਆਂ ਟਿੱਪਰਾਂ ਖਿਲਾਰੀਆਂ, ਕਾਰੋਬਾਰ ਬੰਦ ਆ। ਜਿਹੜਾ ਕੋਈ ਵੀਰ ਭਰਾ ਭਰ ਕੇ ਆ ਰਿਹਾ, ਤੁਹਾਡੇ ਮਾਧਿਅਮ ਦੇ ਜ਼ਰੀਏ ਬੇਨਤੀ ਕਰ ਰਹੇ ਹਾਂ, ਕੋਈ ਸੋਸ਼ਲ ਮੀਡੀਆ ਆਪਣੇ ਮੁੰਡੇ ਲੱਗੇ ਦੇ ਆ, ਹਰ ਬੰਦੇ ਨੂੰ ਬੇਨਤੀ ਕਰ ਰਹੇ ਹਾਂ ਕਿ ਆਪਣੀਆਂ ਗੱਡੀਆਂ ਰੋਕੋ ਤਾਂ ਜੋ ਸਰਕਾਰ ਨੂੰ ਪਤਾ ਲੱਗੇ ਕਿ ਵੱਡੇ ਲੈਵਲ ਤੇ ਹੜਤਾਲ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ। ਮੇਰਾ ਨਾਂ ਜਸਵਿੰਦਰ ਸਿੰਘ ਜੀ, ਸੋਨੂ ਵਾਲੀਆ।